ਮੋਟਰਸਾਈਕਲ ਖੜਾ ਕੀਤਾ, ਇੱਕ ਬੰਦਾ ਉਤਰਿਆ ਤੇ ਸਾਈਡ ਤੇ ਚਲਿਆ ਗਿਆ। ਜਦੋਂ ਮੋਟਰਸਾਈਕਲ ਤੇ ਵਾਪਸ ਬੈਠਣ ਲੱਗਾ ਤਾਂ ਇੱਕ ਪਾਲਤੂ ਕੁੱਤਾ ਉਹਨਾਂ ਦੇ ਮਗਰ ਆਉਂਦਾ ਏ। ਅਸਲ ਵਿੱਚ ਇਹ ਬੇਜ਼ੁਬਾਨ ਇਹਨਾਂ ਦਾ ਆਪਣਾ ਆਪਣੇ ਘਰੇ ਰੱਖਿਆ ਹੋਇਆ ਸੀਗਾ। ਐਕਸੀਡੈਂਟ ਹੋਣ ਦੇ ਕਾਰਨ ਇਹਦਾ ਲੱਕ ਟੁੱਟ ਜਾਂਦਾ, ਜਾਣੀ ਮਗਰਲੀਆਂ ਲੱਤਾਂ ਬਿਲਕੁਲ ਖਤਮ ਹੋ ਜਾਂਦੀਆਂ, ਜੋ ਤੁਸੀਂ ਦੇਖ ਰਹੇ ਹੋ। ਇਹਨੂੰ ਇੱਕ ਸ਼ੈਲਟਰ ਦੇ ਅੱਗੇ ਛੱਡ ਕੇ ਗਏ ਆ। ਇਹ ਵੀਰ ਸ਼ੈਲਟਰ ਚਲਾਉਂਦਾ ਛੋਟਾ ਜਿਹਾ। ਇਹਨੇ ਜਦੋਂ ਅੰਦਰ ਰਿਕਾਰਡਿੰਗ ਦੇਖੀ ਕੈਮਰੇ ਦੀ L C D ਦੇ ਵਿੱਚ ਤਾਂ ਬਾਹਰ ਨਿਕਲਿਆ ਏ। ਹੁਣ ਤੁਸੀਂ ਲੋਕਾਂ ਦੀ ਸੋਚ ਦੇਖੋ, ਜਿੰਨਾ ਟਾਈਮ ਠੀਕ ਸੀਗਾ ਓਨਾ ਟਾਈਮ ਘਰੇ ਰੱਖਿਆ, ਜਦੋਂ ਕਿਸੇ ਕਾਰਨ ਲੱਤਾਂ ਖਤਮ ਹੋ ਗਈਆਂ ਐਕਸੀਡੈਂਟ ਦੇ ਵਿੱਚ ਤਾਂ ਉਹਨੂੰ ਇੱਕ ਸ਼ੈਲਟਰ ਦੇ ਬਾਹਰ ਛੱਡ ਕੇ ਚਲੇ ਗਏ ਆ। ਕਿੱਦਾਂ ਦੀ ਮਾਨਸਿਕਤਾ ਹੈ ਲੋਕਾਂ ਦੀ। ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਦਾ ਮਕਸਦ ਤੁਹਾਨੂੰ ਪਤਾ ਸਿਰਫ ਔਰ ਸਿਰਫ ਅਵੇਅਰਨੈਸ ਆ। ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਇਹ ਬੇਜ਼ੁਬਾਨ ਇਸ ਸ਼ੈਲਟਰ ਦੇ ਵਿੱਚ ਆ।